ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ ਆ। ਸਾਨੂੰ ਤੇ ਅੱਜ ਬੜਾ ਚਾਅ ਵਾ ਕਿਉਂਕਿ ਮੇਰਾ ਵੱਡਾ ਵੀਰ ਆਉਣ ਡਿਆ ਬਾਹਰੋਂ।
ਮੇਰਾ ਮੁੰਡਾ।
ਤੇ ਮੰਮੀ ਸਾਡੀ ਦਾ ਮੁੰਡਾ ਆਉਣ ਡਿਆ, ਵੱਡਾ ਮੁੰਡਾ ਆਉਣ ਡਿਆ। ਤੇ ਦਿੱਲੀਓਂ ਤੁਰੇ ਆ ਸਵੇਰ ਦੇ ਉਹ, ਤੇ ਆਲਮੋਸਟ ਹੁਣ ਲਾਗੇ ਬੰਨੇ ਆ ਗਏ ਆ, ਪਹੁੰਚਣ ਹੀ ਵਾਲੇ ਆ ਘਰ। ਤੇ ਇੱਧਰ ਮੰਮੀ ਸਾਡੀ ਨੇ ਪਤਾ ਨਹੀਂ ਕੀ ਕੁ ਖਵਾ ਦੇਣਾ ਮੁੰਡੇ ਆਪਣੇ ਨੂੰ 1-1.5 ਮਹੀਨੇ ਦੇ ਵਿੱਚ ਵਿੱਚ।
ਉਹ ਕਹਿੰਦਾ, "ਮੰਮੀ, ਆਹ ਵੀ ਬਣਾ ਲਾ, ਆਹ ਵੀ ਬਣਾ ਲਾ।" ਹੁਣ ਮੈਂ ਬਣਾ ਕੇ ਰੱਖਾਂ।
ਲਾਗੇ ਵਿਆਹ ਵਾ, 10 ਦਿਨ ਉਦਾਂ ਰਸੋਈ ਬੰਦ ਰਹਿਣੀ ਆ ਤੇ ਖਾਣਾ ਕੀ ਆ, ਦੱਸੋ ਮੈਨੂੰ, ਹੈਂ?
ਖਾ ਲੈਣਾ, ਵੇਖੀਂ, ਇਹ ਵੀ ਖਾਧਾ ਹੀ ਜਾਣਾ।
ਉਧਰ ਆਂਟੀ ਵਿਚਾਰੀ ਨੂੰ ਛੁੱਟੀ ਨਹੀਂ ਮਿਲਣ ਡਈ, ਜੋ ਸਵੇਰ ਦੀ ਇੱਥੇ ਤੁੰਨੀ ਹੈ ਨਾ ਆਂਟੀ। ਖੋਆ ਮਾਰਤਾ ਆਂਟੀ ਨੇ, ਜਾਨ ਕੱਢਤੀ ਖੋਏ ਦੀ।
ਆਂਟੀ ਨੇ ਇਹ ਨਹੀਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਆਂਦੀ ਹੋਰ ਕੀ।
<laughs> ਮੰਮੀ, ਕਿੱਦਾਂ, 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 ਕਿੱਦਾਂ ਆ ਗਿਆ?
ਤੂੰ ਕਹਿ ਵੀ ਫੇਰ ਕੀ ਆ, ਮੁੰਡੇ ਨੇ ਆਉਣਾ ਸੀ, ਡਏ ਬਣਾਉਣ ਤੇ ਉਹ ਆਂਦੀ ਹੋਰ।
ਮੈਂ ਗਲਤ ਕਿਹਾ ਕੋਈ ਗੱਲ?
ਨਹੀਂ, ਮੈਂ ਇਹ ਥੋੜੀ ਕਿਹਾ ਗਲਤ ਕਿਹਾ ਵਾ, ਪਰ ਹੋਰ ਕੀ ਆ ਜਿਹੜਾ ਕਹਿ ਤਾ ਨਾ ਤੁਸੀਂ, ਉਹ ਸਿਰਾ ਲਾਤਾ।
ਹੋਰ ਕੀ ਆ।
ਤੇ ਮੈਂ ਤਿਆਰ ਸ਼ਿਆਰ ਹੋਇਆ ਵਾਂ, ਅਸੀਂ ਗਏ ਸੀਗੇ ਵੀਡੀਓ ਸ਼ੂਟ ਕਰਨ, ਵੀਡੀਓ ਸ਼ੂਟ ਹੋ ਗਈ ਆ ਤੇ ਮੈਂ ਦਵਾ ਦਵ ਘਰ ਪਹੁੰਚਾ ਵਾਂ, ਮੈਂ ਤੇ ਗੁਰਸ਼ਰਨ। ਤੇ ਹੁਣ ਕਾਰ ਮੇਰੀ ਗੰਦੀ ਹੋਈ ਤੇ ਉਹ ਧੋਣ ਲੱਗਾ ਸੀ ਪਹਿਲਾਂ, ਤੇ ਫੇਰ ਮੈਂ ਕਿਹਾ ਡਰਦਾ, ਡਰਦਾ ਨਹੀਂ।
ਡਰਦਾ ਹੀ।
ਹੁਣ ਵੇਖੋ ਭਈ, ਜਿਹੜੇ ਮੁੰਡੇ ਨੇ ਲੈ ਕੇ ਦਿੱਤੀ, ਉਹਨੇ ਕਹਿਣਾ ਇੰਨੀ ਗੰਦੀ ਰੱਖੀ ਪਰ ਨਹੀਂ, ਉਹ ਜਿੱਥੋਂ ਵੀਡੀਓ ਬਣਾਉਣ ਡਏ ਸੀ ਨਾ, ਜਿੱਥੇ ਅਸੀਂ ਉਹ ਸ਼ੂਟ ਕਰਨ ਡਏ, ਉੱਥੇ ਘੱਟਾ ਹੈ ਹੀ ਬੜਾ ਸੀ।
ਇੰਨੀ ਗੰਦੀ ਰੱਖੀ ਮੈਂ।
ਤੇ ਉਹ ਨਾ ਚਾਹੁੰਦੇ, ਪਹਿਲਾਂ ਤੇ ਗੱਡੀ ਸਾਫ਼ ਸੀ ਸਾਰੀ, ਨਾ ਚਾਹੁੰਦੇ ਹੋਏ ਵੀ ਲਿਬੜ ਗਈ।
ਆਹੋ, ਨਹੀਂ ਇੰਨਾ।
ਨਹੀਂ, ਉਹਨੇ ਕਿਹੜਾ ਪਿਸਤੌਲ ਲੈ ਕੇ ਆਉਣਾ ਵਾ, ਉਹਨੇ ਕਹਿ ਉਹਨੇ ਦੇਣਾ ਹੀ ਆ, ਜਿੰਨੀ ਮਰਜ਼ੀ ਸਾਫ਼ ਹੋਵੇ, ਉਹ ਬਹੁਤ ਸਫਾਈ ਕੌਨਸ਼ੀਅਸ ਵਾ।
ਪਰ ਉਹਨੇ ਕਹਿ ਤੇ ਦੇਣਾ ਹੀ ਹੈ ਨਾ ਜੋਤੀ।
ਬਾਕੀ ਕੋਈ ਨਹੀਂ, ਆਉਂਦੇ ਆ ਤੇ ਮਿਲਾਉਨੇ ਆ। ਬਾਕੀ ਇੱਧਰ ਕੰਮ ਚਾਲੂ ਆ ਜੇ ਪੂਰਾ ਫੁੱਲ ਸਪੀਡਾਂ ਤੇ।
ਇੱਕ ਲਾਈਟ ਨੇ ਬੜਾ ਕੰਮ ਖਰਾਬ ਕੀਤਾ, ਸਵੇਰ ਦੀ ਲਾਈਟ ਬੰਦ।
ਜੋਤੀ, ਉੱਥੇ ਗੱਡੀਆਂ ਦਾ ਹੀ ਉਹ ਕੰਮ ਕਰਦਾ।
ਆਹੋ, ਤਾਈਓ ਹੀ ਗੱਡੀ ਸਾਫ਼ ਰੱਖਣੀ ਆ ਭਾਊ, ਬਾਅਦ ਚ ਮੈਨੂੰ ਆ ਕੇ ਕਹੂਗਾ ਗੱਡੀ ਨਹੀਂ ਸਾਂਭਦਾ ਤੂੰ। ਆਹੋ, ਚਲੋ ਚਲੋ, ਹਾਰਨ ਵੱਜਣ ਡੇ ਬਾਹਰ। ਭੱਜ ਕੇ ਹੋ ਆਂਟੀ, ਭੱਜ ਕੇ ਹੋ ਜਾਓ, ਭੱਜ ਕੇ ਹੋ ਜਾਓ, ਭੱਜ ਕੇ ਹੋ ਜਾਓ। ਚਲੋ ਚਲੋ ਚਲੋ। ਲੈ ਮਾਮੀ, ਤੇਲ ਤੇ ਚੋ ਲੈਣ ਦੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਜਾਓ, ਦਿੱਤੇ ਜਾਣਗੇ ਪੈਸੇ।
ਆ ਜਾਓ, ਆ ਜਾਓ ਭਰਾਵਾ, ਆ ਜਾਓ। ਲੈ ਰੈਂਗੋ, ਰੈਂਗੋ ਨੂੰ ਸਮਝ ਲੱਗਣ ਡਈ, ਬਾਹਰ ਜਾਣਾ ਕਿ ਅੰਦਰ। ਓ ਆ ਜਾਓ ਭਰਾਵਾ ਅੰਦਰ, ਗਾਂਹ ਆ ਕੇ ਦੇ ਦਿਓ ਪੈਸੇ।
ਭਰਾਵਾ, ਜੱਫੀ ਬੜੀ ਕਾਹਲੀ ਆਈ ਆ।
ਲੈ।
ਰੈਂਗੋ ਨਹੀਂ ਸਾਡੇ ਲਾਗੇ ਨਹੀਂ ਆਏ।
ਰੈਂਗੋ ਹਲੇ ਸਿਆਣਦਾ ਨਹੀਂ ਨਾ।
ਮਾਸੀ, ਕੀ ਹਾਲ ਈ? ਠੀਕ ਠਾਕ? ਕਿੱਦਾਂ ਸਿਹਤਾਂ? ਬਸ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ। ਮਾਸੀ, ਪਾਇਓ ਲਾਗੂ। ਕਿੱਦਾਂ, ਠੀਕ ਠਾਕ ਵਾ?
ਵਧੀਆ, ਵਧੀਆ।
ਠੀਕ ਠਾਕ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ, ਆ ਜਾਓ।
ਕੁੱਤਾ ਨੰਗਾ ਲਓ ਅੰਦਰ।
ਕੁੱਤੇ ਨੂੰ ਵੀ ਮਿਲ ਲਓ। ਓਏ ਵਿਚਾਰੇ ਨੂੰ ਤਾਂਹ ਨੂੰ ਪੈਰ ਕਰਦਾ। ਉਧਰ ਵੇ। ਉਹ ਛਾਲਾਂ ਮਾਰਦਾ। ਸੀਰਤ ਕੌਣ ਆ? ਸਭ ਤੋਂ ਵੱਧ ਚਾਅ ਮਾਸੀ ਤੁਹਾਡਾ ਕਰਨ ਡਿਆ।
ਵੇਖ, ਵੇਖ। ਹਾਏ, ਲੱਕੀ ਦਾ ਤਾਂ ਜ਼ਿਆਦਾ ਅੱਛਾ। ਲੱਕੀ ਦਾ ਚਾਅ ਹੀ ਬੜਾ।
ਚਲੋ, ਚਲੋ, ਚਲੋ। ਉਹ ਮੰਜਾ ਧੂ ਲੋ ਆਂਟੀ, ਉਹ ਮੰਜਾ ਧੂ ਲੋ। ਬਹਿ ਜਾਓ, ਬਹਿ ਜਾਓ। ਕਿੱਦਾਂ ਦਾ ਰਿਹਾ ਫਿਰ ਸਫ਼ਰ ਤੁਹਾਡਾ? ਉਹ ਜਹਾਜ਼ ਦਾ ਸਫ਼ਰ ਵਧੀਆ ਕੋਈ ਨਹੀਂ ਕਹਿੰਦਾ। ਲੰਮਾ ਸਫ਼ਰ। ਜਲੰਧਰੋਂ ਗਾੜੀ ਠੀਕ ਈ ਸਾਡੇ ਵਾਲੇ ਜਹਾਜ਼ 'ਚ? ਵਾਹ, ਫੇਰ ਠੀਕ ਆ। ਸਾਡੇ ਜਹਾਜ਼ 'ਚ ਵਧੀਆ ਚਾਹੀਦਾ ਵਾ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਹਨੇ ਹੁਣ ਮੋਨੂੰ ਚੰਗੀ ਤਰ੍ਹਾਂ ਸਮੈਲ ਲੈਣੀ ਤੇਰੀ। ਚੱਲ ਆ ਜਾ ਰੈਂਗੋ, ਆ ਜਾ, ਆ ਜਾ, ਛੱਡ ਪਰੇ ਤੂੰ। ਜ਼ਿਆਦਾ ਖੇਡਦਾ ਈ। ਉਹ ਆਉਂਦੀ ਵੀ ਇਸੇ ਕਰਕੇ ਆ ਇਹਨੂੰ ਖੇਡਣ। ਮੈਨੂੰ ਕੱਲ੍ਹ ਪਰਸੋਂ ਮਿਲੀ ਬਾਹਰ, ਆਂਹਦੀ ਮੈਨੂੰ ਪਿਆਰ ਲੱਗਦਾ ਵਾ ਇਹਦੇ ਨਾਲ, ਪਿਆਰ ਲੱਗਦਾ ਮੈਨੂੰ। ਪਿਆਰਾ ਤੇ ਕਵੇ ਨਾ ਪਿਆਰ।
ਹਾਂਜੀ।
ਉਹ ਲੈ। ਮਾਸੀ, ਪਤਲੇ ਹੋ ਗਏ ਤੁਸੀਂ ਕਿੰਨਾ, ਹਨਾ? ਕਿ ਮੈਨੂੰ ਲੱਗਣ ਡਿਆ ਵਾ? ਸੱਚੀ ਪਤਲੇ ਹੋਏ ਬਹੁਤ। ਉਹ ਬਹਿ ਗਿਆ ਡੈਡੀ ਲਾਗੇ ਐਂ ਟਿਕ ਕੇ। ਇਹ ਬਾਹਰ ਮੰਮੀ, ਪਰੌਣੇ ਆ ਗਏ, ਰੈਸਟਾਂ ਵੀ ਫਰਮਾਉਣ ਡਏ ਤੇ ਤੁਹਾਡੇ ਲੱਡੂ ਵੀ ਬਣੀ ਜਾਂਦੇ ਅਜੇ ਤੱਕ।
ਕਿੰਨੀਆਂ?
ਮਾਸੀ ਪਹੁੰਚ ਗਈ ਸੱਤਵੇਂ ਅਸਮਾਨ ਤੇ, ਘਾਲ ਹੋ ਗਈ ਆ।
ਲੱਕੀ, ਲੱਕੀ, ਲੱਕੀ ਦੇ।
ਸੱਤਵੇਂ ਅਸਮਾਨ। ਪਾਣੀ ਗਰਮ ਹੋ ਗਿਆ ਵਾ, ਨਹਾ ਲੋ।
ਹੈਂ?
ਪਾਣੀ ਗਰਮ ਹੋ ਗਿਆ, ਨਹਾ ਲੋ, ਨਹਾ ਲੋ।
ਲੱਕੀ ਨੇ ਸੌਂ ਜਾਣਾ ਏਦਾਂ ਈ।
ਹੈਲੋ, ਸਤਿ ਸ੍ਰੀ ਅਕਾਲ।
ਓਏ, ਉਹ ਸੁੱਤੀ ਮਾਸੀ, ਤੁਸੀਂ ਨੱਚੀ ਜਾਂਦੇ ਆ। ਹੈਂ? ਸੁੱਤੇ ਆ, ਸੌਂ ਗਏ ਆ।
ਉਹਨੇ ਨਹੀਂ ਪਛਾਣਿਆ ਮੈਨੂੰ। ਉਹਨੇ ਨਹੀਂ ਪਛਾਣ ਲਿਆ ਮੈਨੂੰ। ਤੈਨੂੰ ਚੇਤਾ ਆ? ਅੱਛਾ। ਹਾਂ, ਮੇਰੇ ਘਰ ਆਏ ਸੀ। ਹੋਰ ਕਿੱਦਾਂ, ਠੀਕ ਠਾਕ?
ਫੁੱਫੜ ਜੀ, ਸਤਿ ਸ੍ਰੀ ਅਕਾਲ।
ਹੁਣ ਸਾਡੇ ਪ੍ਰਾਹੁਣਿਆਂ ਦਾ ਆਉਣ ਜਾਣ ਲੱਗ ਜਾਣਾ। ਮੈਂ ਕਿਹਾ ਹੁਣ ਪ੍ਰਾਹੁਣਿਆਂ ਦਾ ਆਉਣ ਜਾਣ ਲੱਗ ਜਾਣਾ, ਆ ਗਿਆ ਮਿਲਣ, ਉਹ ਆ ਗਿਆ ਮਿਲਣ, ਇਹੋ ਕੌਣ ਆ ਲਾ ਲਓ।
ਸਾਲਾ ਇਦਾਂ ਮੈਂ ਮਾਸੀ ਘਰ ਰੱਜ ਰਿਹਾ ਵਾ, ਬੜਾ ਵਧੀਆ ਟਾਈਮ।
ਰਲੇ ਨਹੀਂ ਮੁੜ ਕੇ ਅੱਜ।
ਹਾਂ, ਨਾਲੇ ਪਤਾ ਕੀ ਆ, ਮੈਂ ਜਦੋਂ ਰੋਟੀ ਬਣਾਉਣੀ ਆ ਨਾ ਜਿੱਦਾਂ
ਮੈਂ ਵਿਆਹ ਸ਼ੁਰੂ ਹੋ ਗਿਆ ਆ, ਵਿਆਹ ਸ਼ੁਰੂ ਹੋ ਗਿਆ।
ਪਰ ਮੈਂ ਸੱਚੀ
ਮੈਂ ਰੌਲਾ ਰੱਪਾ ਰੌਣਕਾਂ ਹੋ ਗਈ ਸ਼ੁਰੂਆਤ।
ਭਾਵੇਂ ਸਵੇਰੇ ਤੇ ਭਾਵੇਂ ਸ਼ਾਮੀ।
ਹੁਣ ਨਹੀਂ ਪਤਾ ਲੱਗਣਾ ਕੌਣ ਕਿਹਦੇ ਨਾਲ ਕੀ ਗੱਲ ਕਰਨ ਡਿਆ, ਕੌਣ ਕਿਹਦੇ ਨਾਲ ਕੀ ਕਰਨ ਡਿਆ। ਵਿਆਹ ਸ਼ੁਰੂ ਹੋ ਗਿਆ। ਮੈਂ ਕਿਹਾ ਇਦਾਂ ਹੀ ਹੁੰਦਾ ਹੁੰਦਾ ਵਿਆਹ 'ਚ।
ਵਿਆਹ ਮੁੰਡਿਆ ਵੇ ਗੱਭਰੂ ਨੌਜਵਾਨ।
ਮੈਂ ਅੱਗੇ ਕਹਿਣ ਡਈ ਆ ਅੱਜ ਦੇ ਦਿਨ ਦਾ ਤੇਲ ਬੀਬੀ ਆਈ ਦੁਪਹਿਰੇ ਪੁੱਛਦੀ ਵੀ ਕਿੱਦਣ ਨੂੰ ਤੇਲ ਪਾਉਣਾ, ਮੈਂ ਕਿਹਾ
ਮੈਨੂੰ ਬੜਾ ਚਾਅ, ਮੈਨੂੰ ਪਤਾ, ਮੈਨੂੰ ਇਹੋ ਹੀ ਹੁੰਦਾ ਸੀ ਕੱਲ ਦੀ ਗੱਲ ਹੀ, ਕ੍ਰਿਕਟ ਖੇਡਦੇ ਨਹੀਂ ਦੋਨੀ ਨਿੱਕੇ ਨਿੱਕੇ
ਆਹੋ, ਉਹੀ ਗੱਲ ਕਿ
ਆਹ ਵਾਲਾ ਤਾਂ ਪਾਉਣ ਡੇ ਹੋਣੇ ਮੰਮੀ।
ਜਦੋਂ ਜਿਸ ਕਰ ਮੈਨੂੰ ਕਰ ਲੈਂਦੇ ਹਾਂ ਗੱਲ।
ਕਰਦੇ।
ਆਹੋ।
ਭਾਈ ਵਾਲੇ ਪੈਰ ਤੇ ਰੱਖ ਕੇ ਫੋਨ ਸ਼ੁਰੂ ਹੋਏ ਤੇ ਮੰਮੀ ਨੇ ਰੁਕੇ ਨੀ।
ਮੈਂ ਵੀ ਚੇਤੇ ਕਰਦਾ ਹੁੰਦਾ ਉਹ ਟਾਈਮ ਵੀ ਜਦੋਂ ਮਤਲਬ ਵੀ ਅਸੀਂ ਤੁਹਾਡੇ ਵਰਗੇ ਤੇ ਤੁਸੀਂ ਛੋਟੇ, ਆਪਾਂ ਇਕੱਠੇ ਕ੍ਰਿਕਟ ਖੇਡਦੇ ਰਹੇ।
ਉਹ ਦੋਵਾਂ ਨੇ ਗੱਲ ਸ਼ੁਰੂ ਕਰ ਲਈ।
ਤੇ ਮੈਂ ਜਦੋਂ ਉਹਦੇ ਵਿਆਹ ਜਿਸ ਕਰਦਾ ਰੱਖਦਾ ਵਾ ਤੇ ਕਾਰਡ ਆ ਗਿਆ ਤੇ ਮੈਨੂੰ ਮਤਲਬ ਹੋਵੇ ਵੀ ਝੱਟ ਹੀ ਗੱਭਰੂ।
ਉਹ ਵੀ ਚੇਤਾ ਆਉਣਾ ਅੱਗੇ ਕ੍ਰਿਕਟ ਖੇਡਦੇ ਆ, ਹਮਲੇ ਵੀ ਹੋਏ।
ਝੱਟ ਹੀ ਹੋਈ ਨਾ।
ਕਈ ਕੋ ਹੋਇਆ ਏ।
ਉਹ ਤੇ ਨਾ ਨੌਨ ਰਿਕਾਰਡ ਕਰ ਦੇਣਾ ਚੀਜ਼ ਵਾ।
ਓਏ ਇੱਕ ਉਹ ਛੱਡ ਜਿਹੜੀ ਇੱਥੇ ਗੁਰਸ਼ਰਨ ਦੇ ਬਾਲਾਂ ਵੱਜੀਆਂ।
ਇੱਕ ਵਾਰ ਨਾ ਮਾਮਾ ਜੀ ਵੀ ਸਾਹਮਣੇ ਤੇ ਇਹ ਜਿੱਦ ਕਰੇ ਵੀ ਮੈਂ ਪੀਲੀ ਬਾਲ ਨਾਲ ਮੈਂ ਵੀ ਖੇਡਣਾ।
ਬੜੀ ਯਾਰ ਉਹ
ਮਾਮਾ ਜੀ ਪਤਾ ਨੀ ਤੁਹਾਨੂੰ ਚੇਤੇ ਕਿ ਨਹੀਂ, ਮਾਸੀ ਮੰਨੂ ਹੋਣੀ ਉਦੋਂ ਇੱਥੇ ਰਹਿੰਦੇ ਹੁੰਦੇ ਸੀ।
ਪੱਥਰ ਵਾਲੀ ਬੋਲ
ਉਦੋਂ ਖੇਡਣ ਡੇ ਮੈਂ ਬਾਲ ਮਾਰੀ, ਧੋਨੀ ਨੇ ਹੱਥ ਤੇ ਕਰ ਲਏ।
ਇੱਥੇ ਵੱਜੀ।
ਜਦੋਂ ਨੂੰ ਹੱਥ ਕੀਤੇ ਉਦੋਂ ਬਾਲ ਹਿੱਟ ਤੇ ਵੱਜ ਗਈ।
ਆਹੋ।
ਆਹੋ।
ਧੋਨੀ ਨੂੰ ਪਤਾ ਵੀ ਮੈਂ ਤੇ ਕਿਹਾ ਵੀ ਮੈਂ ਖੇਡਣਾ, ਰੋਵੇ ਨਾ ਅੱਖਾਂ ਚੋਂ ਅੱਥਰੂ ਡਿੱਗੀ ਜਾਣ, ਪਰ ਮੈਨੂੰ ਇਹ ਮੈਂ ਤੇ ਸੱਟ ਲੱਗ ਗਈ ਹੋਣੀ ਵਿਚਾਰੇ ਨੂੰ।
ਬਹੁਤ ਗੇਂਦ ਵੱਜੀ ਬਾਲ।
ਬੜੀ ਓਦਾਂ ਬੜੇ ਖੇਡੇ, ਬਹੁਤ ਜ਼ਿਆਦਾ ਤੇ
ਬਹੁਤ ਜ਼ਿਆਦਾ ਤੇਜ਼ ਵੱਜੀ ਸੀ। ਇੱਕ ਵਾਰ ਮਾਮੇ ਨੇ ਵੀ ਸਾਡੇ ਨਾਲ ਧੋਖਾ ਕੀਤਾ ਸੀ। ਮਾਮੇ ਨੇ ਗੇਂਦ ਮਾਰੀ, ਆਪਣੀ ਟੈਂਕੀ ਆਪੇ ਪਾੜ ਕੇ ਮਾਮਾ ਘਰ ਨੂੰ ਭੱਜ ਗਿਆ।
ਉਹ ਟੈਂਕੀ ਝੱਟ ਹੀ ਪਾੜ ਜਾਂਦੀ ਹੁੰਦੀ ਸੀ ਉਦੋਂ ਟੈਨਿਸ ਦੀ ਬਾਲ ਨਾਲ ਵੇਲਾ, ਉਹ ਵੀ ਕੀ ਦੇਣ ਹੁੰਦੇ।
ਟੈਨਿਸ ਦੀ ਜਿਹੜੀ ਬਾਲ ਖੇਡਦੇ ਰਹੇ, ਲੈਦਰ ਨਾਲ ਖੇਡਦੇ ਰਹੇ ਗਲੀ 'ਚ ਵੀ ਆਪਾਂ।
ਹੂੰ।
ਨਾਲ ਇਹਨਾਂ ਹੀ ਝੂਠ ਬੋਲ ਕੇ ਉਹ ਨਵੀਂ ਬਦਲੀ ਆਈ, ਆਖਿਆ ਉੱਥੇ ਪਾੜ ਕੇ।
ਇੱਕ ਇਹਨਾਂ ਨੇ ਨਾ ਬੜੀ ਗੱਲ ਬਣਾਈ ਹੁੰਦੀ, ਆਂਦੇ ਕ੍ਰਿਕਟ ਖੇਡਣ ਦੇ ਉਹ ਸ਼ੀਸ਼ਾ ਤੋੜਤਾ ਸਾਹਮਣੇ ਬਾਥਰੂਮ ਵਾਲਾ। ਕਹਿੰਦੇ ਚਾਚਾ ਮੂੰਹ ਧੋਣ ਡਿਆ, ਜਦੋਂ ਮੂੰਹ ਵੇਖਿਆ ਗਾੜੀ ਸ਼ੀਸ਼ਾ ਹੀ ਹੈ ਨਹੀਂ, ਇਹ ਉਦੋਂ ਫੇਰ ਗੇਂਦ ਵੱਜ ਗਈ।
ਉਹ ਤੇ ਗੱਲ ਹੀ ਬਣਾਤੀ ਨਾ, ਉਹ ਤੇ ਜ਼ਿਆਦੀ ਗੱਲ ਬਣਾਤੀ।
ਵਿਨੋਦ ਨੇ ਬਣਾਈ ਇਹ ਗੱਲ। ਉਹ ਵੀ ਟਾਈਮ ਹੀ ਪਰ ਭੱਜਾ ਜਾਂਦਾ ਹੁਣ। ਸਾਲ ਕੰਮ ਕਰਕੇ ਮੈਂ ਆ ਗਿਆ, ਮੈਨੂੰ ਪਤਾ ਲੱਗਾ ਕਿੱਥੇ ਲੰਘ ਗਿਆ ਟਾਈਮ।
ਜਦੋਂ ਬੰਦਾ ਬਿਜੀ ਹੋਵੇ ਫਿਰ ਟਾਈਮ ਝੱਟ ਲੰਘ ਜਾਂਦਾ।
ਆਹ ਤੇ ਹੁਣ ਤੇ ਸਗੋਂ
ਪੇਂਟ ਪੂੰਟ ਹੋ ਗਿਆ?
ਕਿੱਥੇ ਅਜੇ ਤੇ ਮਿਸਤਰੀ ਅਜੇ ਲੱਕੜ ਵਾਲੇ ਡਏ ਆ। 26 27 ਨੂੰ ਉਹਨਾਂ ਨੇ ਨਿਕਲਣਾ ਸਾਰਿਆਂ ਨੇ।
ਪੇਂਟ ਵੀ ਨਹੀਂ ਹੋਇਆ ਹਾਲੇ?
ਅੱਜ ਪੇਂਟ ਵਾਲੇ ਵੀ ਵਾੜਤੇ, ਮੈਂ ਕਿਹਾ ਤੰਬੂ ਲੱਗੇ ਰਹੋ।
ਆ ਇੰਨਾ ਵਾ ਵੀ 2-3 ਦਿਨ ਹੋ ਗਏ ਦਿਲ ਲੱਗਣ ਲੱਗ ਪਏ ਆ।
ਦਿਨ ਲੱਗ ਗਏ ਰੂਮ ਇੱਕੋ ਹੀ ਆ ਹੋਇਆ।
ਇਕੱਠੇ ਹੀ ਵਾੜਤੇ ਆ ਦੋਵੇਂ ਇੱਕੋ ਕਮਰੇ 'ਚ, ਪੇਂਟ ਵੀ ਤੇ ਨਾਲੇ ਲੱਕੜੀ।
ਸਾਡੇ ਦੋਵੇਂ ਮਹੀਨੇ ਖੁੱਲ ਕੇ ਗਏ ਲੱਕੜ ਵਾਲੇ,
ਆਹੋ।
ਆਹੋ, ਟਾਈਮ ਲੱਗ ਜਾਂਦਾ।
ਦੋਵੇਂ ਮਹੀਨੇ।
ਪਾਪਾ ਰਹਿ ਗਿਆ, ਉਹਨੂੰ ਵੀ ਲੈ ਆਉਣਾ ਸੀ ਵਿਚਾਰੇ ਨੂੰ ਨਾਲ ਹੀ। ਹੁਣ ਤੁਸੀਂ ਸਾਰੇ ਆ ਗਏ।
ਪਾਪਾ ਉਦੋਂ ਹੀ ਆ ਗਏ ਆ, ਪਾਪਾ ਬੈਠਾ।
ਸਭ ਤੋਂ ਪਹਿਲਾਂ ਆ ਗਏ ਸੀ ਪਾਪੇ ਹੁਣੀ।
ਲੱਖੀ ਪਤਲੀ ਹੋਈ ਅੱਗੇ ਨਾਲੋਂ।
ਹਾਂ ਮਾਸੀ ਪਤਲੀ ਪਰ ਮਾਸੀ ਸਫਰ ਬੜਾ ਕਰਕੇ
ਬਹੁਤ ਪਤਲੀ ਹੋਈ। ਹਾਂਜੀ।
ਡੈਡੀ ਕਹਿੰਦੇ ਮੈਂ ਤੇ ਬੁੱਢਾ ਦੋਵੇਂ ਜਣੇ ਉਸੇ ਵੇਲੇ ਚਲ ਗਏ।
ਆਈ ਆ।
ਕਿ ਡੈਡੀ ਜੀ ਐ ਤੁਹਾਡਾ ਕੜਮ ਬੁੱਢਾ ਨਾ ਕਿਆ ਕਰਾਂਦਾ, ਉਹ ਵੀ ਮੈਨੂੰ ਬੁੱਢਾ ਹੀ ਕਹਿੰਦਾ।
ਬੁੱਢਾ ਕਹਿੰਦਾ ਦੋਵੇਂ ਕੁੜੀ।
ਇਹ ਨਾ
ਦੋਵੇਂ ਬੁੱਢਾ ਬੁੱਢਾ ਕਰਦੇ।
ਦੁਪਹਿਰੇ ਸ਼ੂਟ ਹੋਣ ਡਿਆ, ਡੈਡੀ ਕਹਿੰਦੇ ਉਹਨੂੰ ਵੀ ਆਵਾਜ਼ ਮਾਰ ਲੈਂਦੇ, ਨਾਲ ਉਹ ਵੀ ਬਣਾ ਲੈਂਦਾ। ਹਾਂ, ਪਿਆਰ ਆ।
ਇਹ ਨਾ ਮੈਨੂੰ
ਪਾਪੇ ਨੂੰ ਹੱਸਣ ਡਈ, ਮੈਂ ਕਿਹਾ, ਪਾਪਾ, ਮੈਨੂੰ ਲੱਗਦਾ ਦੋਜੀ ਵੀ ਚੱਲ ਗਏ ਘੋੜੀਆਂ ਭਜਾਉਣ ਤੇ ਤੈਨੂੰ ਖੜਿਆ।
ਨਹੀਂ, ਡੈਡੀ ਨਹੀਂ ਗਏ।
ਨਹੀਂ, ਉਹ ਨਹੀਂ ਗਿਆ।
ਡੈਡੀ ਕਹਿੰਦੇ
ਅਸੀਂ ਕਹਿੰਦੇ ਹੀ ਹੁੰਦਾ, ਕਹਿੰਦੇ ਮੈਂ
ਨਹੀਂ ਘੋੜੀ ਤੇ
ਨਹੀਂ, ਕਹਿੰਦੇ ਮੈਂ ਤੇ ਕਹਿੰਦੇ
ਬੜਾ ਜ਼ੋਰ ਲਾਇਆ ਡੈਡੀ ਨੂੰ, ਡੈਡੀ ਮੰਨੇ ਨਹੀਂ।
ਮੈਂ ਕਿਹਾ ਉਹਨਾਂ ਨੂੰ ਕੀਤਾ ਹੋਵੇ।
ਨਹੀਂ, ਇਹਨਾਂ ਦਾ ਵਿਆਹ ਚ ਬਣਾਵਾਂਗੇ ਦੋਵਾਂ ਜਣਿਆਂ ਦਾ, ਡੈਡੀ ਮਾਸੜ ਜੀ ਦਾ ਤੇ।
ਇੱਕੋ ਜਿਹੇ ਸੂਟ ਬਣਾ ਕੇ ਤੇ ਇੱਕੋ ਜਿਹੀਆਂ ਜੈਕਟਾਂ ਪਾ ਕੇ।
ਸ਼ੇਰੇ ਦੇ ਵਿਆਹ 'ਚ ਸਾਰੇ ਸਰਦਾਰ ਜੇ ਖੜੇ ਕੀਤੇ ਆ, ਇੱਕ ਭਾਜੀ ਜਗਤਾਰ, ਇੱਕ ਇਹ ਭਾਜੀ, ਇੱਕ ਪੱਪੂ।
ਨਹੀਂ, ਵਿਆਹ 'ਚ
ਵੀ ਕੌਣ ਏਦਾਂ ਬੜੇ ਸੋਹਣੀਆਂ ਵੀਡੀਓ ਉਹਨਾਂ ਨੇ।
ਸਾਬੀ। ਸਾਬੀ।
ਸਾਬੀ ਨਹੀਂ।
ਮੈਂ ਸੋਹਣਾ ਲੱਗਣ ਡਿਆ?
ਸਰਦਾਰਾਂ, ਸਰਦਾਰਾਂ।
ਫੱਬਣ ਡਿਆ ਮੈਂ?
ਬੜੇ ਸੋਹਣੇ ਵਿੱਚ ਏਦਾਂ।
Okay report.
ਉਹ ਕਹਿਣ ਡਿਆ ਸੀ ਜਿਹੜੇ ਸੀਨ ਲੈਣੇ ਜਿਹੜੇ ਉਹ
ਮੈਂ ਕਿਹਾ ਮੈਂ ਹੀ ਨਹੀਂ ਆਉਣਾ ਕੈਮਰੇ 'ਚ। ਨਹੀਂ, have some, ਸਵਾਦ ਹੀ ਉਹ ਬੜੀ, ਸੱਚੀ ਗੱਲ ਬੜੀ ਸਵਾਦ ਹੀ ਉਹ।
ਉਹ ਕੀ ਆ ਉਹ 'ਚ?
ਖੋਆ, ਖੋਏ ਵਾਲੀ ਪਿੰਨੀ।
ਖੋਆ ਵਾ, ਖੋਏ ਦੀ ਪਿੰਨੀ ਆ।
ਖੋਆ ਦੇ ਵੇਸਣ ਆ, ਫੇਰ ਠੀਕ ਆ।
ਹੈਲਦੀ ਆ, ਹੈਲਦੀ ਚੀਜ਼ ਵਾ।
ਫੇਰ ਠੀਕ ਆ। ਨਹੀਂ, ਉਹ ਕਈ ਵਾਰ ਵਿੱਚ ਸੁੰਢ ਵਗੈਰਾ ਉਹ ਮੈਨੂੰ ਬੜੀ ਉਹ ਨਹੀਂ ਲੰਘਦੀ। ਅਲਸੀ ਉਹ ਜ਼ਿਆਦਾ ਹੋ ਜਾਂਦਾ।
ਇੱਧਰ ਤੇਰੇ ਡੈਡੀ ਆਪਣੇ ਨੂੰ।
ਲੰਘਦੀ ਨਹੀਂ ਤੈਨੂੰ।
ਉਹਦੀ ਮੇਥੇ ਨਹੀਂ ਪਾਏ।
ਨਹੀਂ, ਆਹ ਦੇ।
ਜੋ ਮਰਜ਼ੀ ਕਰ ਲੋ।
ਮੈਚਿੰਗ ਹੋਣ।
ਜੋ ਮਰਜ਼ੀ ਕਰ ਲੋ, ਜਿੰਨਾ ਮਰਜ਼ੀ ਕਢਾਈਆਂ ਕਢੂਈਆਂ ਕਰ ਲੋ, ਸੋਹਣੇ ਅਸੀਂ ਲੱਗਣਾ ਵਾ, ਮੈਂ ਤੇ ਗੁਰਸ਼ਰਨ ਹੀ।
ਆ ਨਹੀਂ, ਆਈ ਆਡਾ ਟੋਰ ਜ਼ਿਆਦਾ ਹੋਣਾ।
ਜਿੰਨਾ ਮਰਜ਼ੀ ਕੋਈ ਕਢਾਈਆਂ ਕਰ ਲੇ।
ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ ਹੋਣਾ। ਮੰਮੀ ਡੈਡੀ ਬਿਜ਼ੀ ਹੋਣੇ ਆ ਲਾਵਾਂ 'ਚ।
ਇੱਧਰ ਗੱਲ ਸੁਣੋ ਸਾਰੇ। ਹਾਂਜੀ।
ਮੈਂ ਪਰਸਨੈਲਿਟੀ।
ਆਏ ਓਏ।
ਨਹੀਂ, ਅੱਗੇ ਨਾਲੋਂ ਵੀ ਵਧੀਆ। ਹੋਰ ਵੱਡੇ ਹੋਏ।
ਆ ਗੁਰਸ਼ਰਨ।
ਹੋਰ ਲਿੱਸਾ।
ਮਾਂ ਜੀ ਨਹੀਂ ਕੀਤਾ।
ਕਰ ਲਾ। ਨਹੀਂ, ਤੂੰ ਕਰ ਲਾ ਭਰਾਵਾ, ਮਾਣ ਹੀ ਕਰ ਲਾ ਤੂੰ।
ਗੁਰਸ਼ਰਨ, ਹੋਰ ਲਿੱਸਾ ਹੋ ਪਰ।
ਨਹੀਂ ਕਰਨਾ ਹੁਣ।
ਆ ਵੇਖ ਲਾ ਮੇਰੇ ਵੱਲ।
ਨਹੀਂ, ਪੱਲਾ ਹੋਣਾ।
ਸ਼ੇਰੇ ਦੇ ਵਿਆਹ ਤੇ ਭੂਆ ਤੇ ਮੇਰੀ ਮੰਮੀ ਇੱਕ ਦੂਜੀ ਨੂੰ ਕਰੀ ਜਾਣ, "ਭੈਣ ਜੀ, ਮੇਰਾ ਸੋਹਣਾ ਕਰ।" "ਹਾਂ ਭੈਣ ਜੀ, ਤੂੰ ਆਪ ਪਾ ਲੈ ਸੋਹਣਾ।"
ਭੈਣ ਜੀ, ਆ ਵੇਖੋ।
ਆ ਭਾਬੀ, ਜਿਹੜੀ ਤੂੰ ਵਹੁਟੀ ਵਾਲੀ ਗੱਲ ਕੀਤੀ ਨਾ, ਸੱਚੀ ਧਰਮ ਨਾਲ ਕੀਲ ਕੇ ਰੱਖ।
ਮੈਂ ਜੋਤੀ ਦੁਕਾਨ ਖੋਲ ਕੇ ਜਿਹੜਾ ਭੈਣ ਜੀ ਆ ਸਪਰੇ ਉਹ ਚਲਾਉਂਦਾ।
ਆ ਇੱਧਰ ਵੇਖੋ, ਮੇਰੇ ਤੇ ਕਿੰਨਾ ਜ਼ਿਆਦਾ, ਤੁਹਾਡੇ ਤੇ ਤਾਂ ਉਤੋਂ ਵੀ ਜ਼ਿਆਦਾ ਉੱਠ।
ਜੋਤੀ ਨੇ ਦਾੜ੍ਹੀ ਮੁੱਛ ਦਾ ਖਿੱਚਣੀ ਐ ਥੋੜੀ ਨਾ ਕਹਿਰ ਹੋਏਗਾ।
ਉਹ ਨਹੀਂ, ਪਰ 3 ਮਹੀਨੇ ਹੋ ਗਏ ਆ, 3 ਮਹੀਨੇ ਹੋ ਗਏ ਮੰਮੀ ਹੋਣਾਂ ਨਾਲ ਜਾਂਦੇ ਆਉਂਦਿਆਂ। ਇੰਨੀ ਗਰੰਟੀ ਆ ਕਿ ਹੁਣ ਮੈਂ ਕੱਲਾ ਜਾ ਕੇ ਕੋਈ ਚੀਜ਼ ਲਿਆਵਾਂ ਤੇ ਪਸੰਦ ਆ ਜੂਗੀ ਇਹਨਾਂ ਨੂੰ।
ਮੈਨੂੰ ਆਪ ਪਤਾ, ਮੈਂ ਮੰਮੀ ਦੇ ਪਸੰਦ ਦਾ ਸੂਟ ਦਾ।
ਕਿਉਂਕਿ ਪਤਾ ਲੱਗ ਗਿਆ ਵਾ।
ਪਰ ਇੱਕ ਗੱਲ ਮੈਨੂੰ ਪਤਾ ਹੀ ਹੋ, ਤੇਰੀ ਪਸੰਦ ਆ, ਤੇਰੀ ਮੰਮੀ ਨੂੰ ਪਸੰਦ ਨਹੀਂ ਆਉਂਦੀ।
ਮੈਂ ਪਸੰਦ ਕਰਾਉਣਾ। ਨਹੀਂ ਆਉਂਦੀ ਆ।
ਮੈਨੂੰ ਪਤਾ, ਮੈਂ ਤੇਰੇ ਨਾਲ ਗਿਆ BMS ਤੇ। ਮੈਨੂੰ ਇਹ
BMS ਤੇ? ਓਏ ਉਦੋਂ ਵੱਖਰੇ, ਉਦੋਂ ਨਹੀਂ, ਉਦੋਂ ਭਾਈ ਦੀ ਪਸੰਦ ਸੀ।
ਜਦੋਂ ਨਹੀਂ, ਨਹੀਂ, ਜਿਸ ਕਰ ਲਈ ਭੇਜੇ ਨਹੀਂ ਤਾਂ ਹਾਈ ਨੈਕ ਲਈ।
ਚਲੋ, ਚਲੋ, change the topic, change the topic, change the topic.
ਹੋ ਜਾਂਦੀ ਆ।
ਨਹੀਂ, ਪਰ ਉਦੋਂ ਗੁਰਸ਼ਰਨ ਹੁੰਦਾ ਹੀ ਗੋਲੂ ਮੋਲੂ ਜਿਹਾ, ਹੁਣ ਥੋੜੀ ਗੁਰਸ਼ਰਨ ਗੋਲੂ ਮੋਲੂ।
ਮੈਂ ਨਹੀਂ ਕਰਦਾ।
ਮਾਂ।